ਅੱਜ CBS news, ਜਿਹੜੀ ਸੈਕਰਾਮੈਂਟੋ Stockton ਏਰੀਏ ਦਾ ਟੀਵੀ ਸਟੇਸ਼ਨ ਆ, ਉਹਨਾਂ ਨੇ ਕਵਰ ਕੀਤੀ ਆ ਵੀ Indian gang known to target Sikhs being investigated for Stockton homicide. Stockton ਦੇ ਵਿੱਚ ਦਸੰਬਰ 23 ਨੂੰ ਸ਼ੂਟਿੰਗ ਹੋਈ ਸੀ ਇੱਕ ਘਰ ਦੇ ਬਾਹਰ, ਜਿੱਥੇ ਇੱਕ ਨੌਜਵਾਨ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਉਸ ਸਬੰਧ ਦੇ ਵਿੱਚ ਇੰਡੀਆ ਦੀਆਂ ਅਖਬਾਰਾਂ ਨੇ ਛਾਪਿਆ ਸੀ ਵੀ ਇਹ ਜਿਹੜੇ ਗੈਂਗਸ ਨਾਲ ਰਿਲੇਟਡ ਹੈਗੀ ਆ। ਤੇ ਅੱਜ ਇਸ ਖਬਰ 'ਚ ਇਹ ਆ ਰਿਹਾ ਆ ਵੀ ਜਿਹੜੇ ਸਿੱਖ ਖਾਲਿਸਤਾਨੀ ਪੱਖੀ ਆ ਜਾਂ ਸਿੱਖ ਰਾਜ ਦੀ ਮੰਗ ਕਰਦੇ ਆ, ਉਹਨਾਂ ਨੂੰ, ਉਹਨਾਂ ਦੇ ਅਗੇਂਸਟ ਜਿਹੜਾ ਇੰਡੀਆ ਦਾ ਗੈਂਗ ਆ, ਉਹਨਾਂ ਨੇ ਇਸ ਬੰਦੇ ਨੂੰ ਮਾਰਿਆ ਹੈਗਾ। ਇਹ CBS report ਕਰ ਰਹੀ ਆ। ਐਗਜ਼ੈਕਟਲੀ ਜੋ ਉਹਦੇ ਵਿੱਚ ਲਿਖਿਆ ਆ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹੈਗੇ ਆ। ਕਹਿੰਦੇ ਵੀ ਜੋ ਰੀਸੈਂਟਲੀ ਹੋਮੋਸਾਈਡ ਹੋਇਆ ਸੀ Stockton ਦੇ ਵਿੱਚ, ਉਹਦਾ ਜਿਹੜਾ ਸਾਰਾ ਬਲੇਮ ਆ, ਉਹ ਇੰਡੀਅਨ ਗੈਂਗ ਜੋ ਸਿੱਖਾਂ ਨੂੰ ਟਾਰਗੇਟ ਕਰਦਾ ਆ, ਉਸ ਨੂੰ ਦਿੱਤਾ ਗਿਆ ਆ। ਇਹ ਮਲਟੀਪਲ ਇੰਡੀਅਨ ਮੀਡੀਆ ਰਿਪੋਰਟਸ ਆ ਰਹੀਆਂ ਹੈਗੀਆਂ। Stockton ਦੀ ਪੁਲਿਸ ਨੇ ਵੀ ਟੀਵੀ ਚੈਨਲ ਨੂੰ ਇਹ ਦੱਸਿਆ ਵੀ ਅਸੀਂ ਇਹ ਰੂਲ ਆਊਟ ਨਹੀਂ ਕਰ ਰਹੇ ਹੈਗੇ। ਜੋ Stockton ਦਾ ਏਰੀਆ ਆ, ਸਾਰਿਆਂ ਨੂੰ ਪਤਾ ਵੀ ਸਭ ਤੋਂ ਪੁਰਾਣਾ ਗੁਰੂ ਘਰ 1912 ਦੇ ਵਿੱਚ ਬਣਿਆ ਸੀ ਤੇ ਉੱਥੇ ਸਿੱਖ ਕੌਮ ਦੀ ਗੱਲ ਹੁੰਦੀ ਰਹਿੰਦੀ ਆ ਹਮੇਸ਼ਾ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ Stockton ਏਰੀਏ ਦੇ ਵਿੱਚ ਲੋਕ ਰਹਿੰਦੇ ਹੈਗੇ ਆ। ਸੋ ਜੋ ਇਹ ਵਾਇਲੈਂਸ ਵੱਧ ਰਹੀ ਆ, ਇਹਦਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਫਿਕਰ ਹੈਗਾ। ਇਸ ਸਬੰਧ ਦੇ ਵਿੱਚ ਤੇਜਪਾਲ ਸਿੰਘ ਬੈਣੀਵਾਲ, ਜੋ ਜੁਆਇੰਟ ਸੈਕਟਰੀ ਆ ਤੇ ਹਿਸਟੋਰੀਅਨ ਆ, PhD ਕੀਤੀ ਆ ਉਹਨਾਂ ਨੇ, Stockton ਗੁਰਦੁਆਰੇ ਦੇ ਜੋ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਮੈਂ ਆਪਣੇ ਪਰਿਵਾਰ ਨੂੰ ਸੇਫ ਰੱਖਣਾ ਚਾਹੁੰਦਾ, ਮੇਰੀ ਕਮਿਊਨਿਟੀ ਨੂੰ ਸੇਫ ਰੱਖਣਾ ਚਾਹੁੰਦਾ ਤੇ ਸਾਨੂੰ ਜਿਹੜਾ ਆ ਐਕਸਟਰਾ ਵਿਜੀਲੈਂਟ ਰਹਿਣਾ ਚਾਹੀਦਾ ਹੈਗਾ। ਤੇ ਜੋ ਇਨਵੈਸਟੀਗੇਟਰਸ ਆ, ਉਹ ਕਹਿੰਦੇ ਵੀ ਜੋ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ ਇਸ ਕਤਲ ਦੀ, ਤੇ ਇਹ ਜੋ ਦਸੰਬਰ 23 ਨੂੰ ਨਵੀਂ ਇੱਕ ਕਮਿਊਨਿਟੀ ਬਿਲਟ ਹੋਈ ਹੈਗੀ ਆ ਮਾਊਂਟ ਐਲਬਰਸ ਵੇ, ਉੱਥੇ ਜਦੋਂ ਗੋਲੀਆਂ ਚੱਲੀਆਂ ਸੀਗੀਆਂ, ਉਹ ਹਜੇ ਅਰਲੀ ਆ, ਪਰ ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ ਆ। ਬਰਾਇਨ ਐਬਰੀਗਾਨਾ ਇੱਕ ਨੈਕਸਟ ਡੋਰ ਨੇਬਰ ਆ ਜਿੱਥੇ ਇਹ ਕਤਲ ਕੀਤਾ ਗਿਆ। ਉਹ ਕਹਿੰਦਾ ਵੀ ਮੈਂ 10 ਦੇ ਕਰੀਬ ਗਨ ਸ਼ਾਟ ਜੋ ਆ ਸੁਣੇ ਤੇ ਕਹਿੰਦਾ ਵੀ ਇਹ ਜਿਹੜਾ ਘਰ ਸੀਗਾ ਜਿੱਥੇ ਇਹ ਘਰ ਦੇ ਬਾਹਰ ਗੋਲੀ ਚੱਲੀ ਆ, ਇਹਨਾਂ ਦਾ ਜਿਹੜਾ ਡੋਰ ਆ ਗਰਾਜ ਦਾ ਹਮੇਸ਼ਾ ਹੀ ਖੁੱਲ੍ਹਾ ਰਹਿੰਦਾ ਸੀ, ਡੇ ਨਾਈਟ ਕੋਈ ਨਾ ਕੋਈ ਆਉਂਦਾ ਜਾਂਦਾ ਰਹਿੰਦਾ ਸੀ, ਕਾਰਾਂ ਕਹਿੰਦੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਸੀਗੀਆਂ। ਕਹਿੰਦਾ ਵੀ ਮੈਂ ਜਦੋਂ ਗੂਗਲ ਤੇ ਸਰਚ ਕਰਕੇ ਦੇਖਿਆ ਵੀ ਕਿੰਨੀਆਂ ਜ਼ਿਆਦਾ ਜਿਹੜੀਆਂ ਰਿਪੋਰਟਸ ਆ ਇੰਡੀਆ ਮੀਡੀਆ ਦੀਆਂ ਵੀ ਇਹ ਗੈਂਗ ਰਿਲੇਟਡ ਸੀਗੀਆਂ।
ਸੋ ਇਹਦੇ ਵਿੱਚ ਜਿਹੜਾ ਵਿਕਟਮ ਆ, ਉਹਨੂੰ ਇਹ ਕਿਹਾ ਗਿਆ ਆ ਵੀ ਉਹ ਡਰੱਗ ਸਮਗਲਰ ਸੀ ਤੇ ਇੱਕ Punjabi ਗੈਂਗ ਜੋ ਆ ਉਸ ਨੇ ਇਸ ਨੂੰ ਮਾਰਿਆ ਹੈਗਾ। ਇਹ ਉਹੀ ਗੈਂਗ ਆ ਜੋ ਪ੍ਰੋ ਖਾਲਿਸਤਾਨੀ ਲੀਡਰਸ ਦੇ ਅਗੇਂਸਟ ਵਾਇਲੈਂਸ ਕਰ ਰਿਹਾ ਹੈਗਾ ਤੇ ਉਹ ਸਿੱਖ ਜਿਹੜੇ ਆਪਣੇ ਵੱਖਰੇ ਰਾਜ ਦੀ ਗੱਲਬਾਤ ਕਰ ਰਹੇ ਹੈਗੇ ਆ। ਫੇਸਬੁੱਕ ਪੋਸਟ ਦੇ ਉੱਤੇ Punjabi ਗੈਂਗ ਨੇ ਇਸ ਕਲੇਮ ਦੀ ਰਿਸਪੌਂਸਿਬਿਲਟੀ ਲਈ ਸੀ ਤੇ ਸੀਬੀਐਸ ਸੈਕਰਾਮੈਂਟੋ ਨੇ ਉਹ ਜਿਹੜੀਆਂ ਰਿਪੋਰਟਸ ਆ ਉਹ ਸ਼ੋਅ ਵੀ ਕੀਤੀਆਂ ਜੋ Stockton ਪੁਲਿਸ ਕੋਲ ਇਸ ਟਾਈਮ ਹੈਗੀਆਂ।
ਜੀ, ਫੇਸਬੁੱਕ ਪੋਸਟ ਪਾਈ ਗਈ ਸੀ ਗੋਲਡੀ ਬਰਾੜ ਦੇ ਖਾਤੇ ਤੋਂ, ਜਿਹਦੇ ਵਿੱਚ ਉਹ ਲਿਖਦਾ ਆ ਵੀ ਆਈ ਤੇ ਗੋਹਿਤ ਗੋਦਾਰਾ ਤੇ ਗੋਲਡੀ ਬਰਾੜ, ਅਸੀਂ ਇਸ ਸੁਨੀਲ ਯਾਦਵ ਦੇ ਮਰਡਰ ਦੀ ਪੂਰੀ ਰਿਸਪੌਂਸਿਬਿਲਟੀ ਲੈਂਦੇ ਆ। ਕਹਿੰਦੇ ਵੀ ਇਹਦਾ ਨਾਂ ਗੋਲੀ ਵੀ ਸੀਗਾ ਜਿਹੜਾ California ਸੀ। ਕਹਿੰਦੇ ਵੀ ਇਹਨੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਗੋਲਡੀ ਬਰਾੜ ਦੇ ਇਹ ਸ਼ਬਦ ਨੇ ਵੀ ਅੰਕਿਤ ਭਾੜੂ ਜਿਹੜਾ ਉਹਨਾਂ ਦਾ ਭਰਾ ਸੀਗਾ, ਉਸ ਦਾ ਐਨਕਾਊਂਟਰ ਜਿਹੜਾ ਉਹ ਕਰਾਇਆ ਸੀ ਤੇ ਅੱਜ ਅਸੀਂ ਉਸ ਦੀ ਮੌਤ ਦਾ ਬਦਲਾ ਜਿਹੜਾ ਉਹ ਲਿਆ ਹੈਗਾ ਆ। ਸੋ ਇਹ ਯੂਐਸ ਬੇਸਡ ਜਿਹੜਾ ਗੈਂਗਸਟਰ ਗੋਲਡੀ ਬਰਾੜ ਤੇ ਰੋਹਿਤ ਗੋਦਾਰਾ ਆ, ਉਹਨਾਂ ਦੇ ਦੁਆਰਾ ਸੋਸ਼ਲ ਮੀਡੀਆ ਦੇ ਉੱਤੇ ਇਹ ਰਿਸਪੌਂਸਿਬਿਲਟੀ ਲਈ ਗਈ ਹੈਗੀ ਆ। ਇਹ ਵੀ ਇੱਕ ਜ਼ਿਕਰਯੋਗ ਗੱਲ ਆ, ਜੇ ਤੁਸੀਂ ਉਸ ਦਾ ਨਾਂ ਅੱਜ ਕੱਲ੍ਹ ਫੇਸਬੁੱਕ ਦੇ ਉੱਤੇ ਲੱਭਦੇ ਆ ਤਾਂ ਉਹ ਸਰਚ ਨਹੀਂ ਹੁੰਦਾ ਗੋਲਡੀ ਬਰਾੜ ਦਾ। ਉਹ ਫੇਸਬੁੱਕ ਵਾਲੇ ਵੀ ਕਹਿੰਦੇ ਵੀ ਜਿਹੜੇ ਖਤਰਨਾਕ ਲੋਕਾਂ ਦੀ ਸੂਚੀ ਦੇ ਵਿੱਚ ਉਹਨੂੰ ਪਤਾ ਨਹੀਂ ਉਹਨਾਂ ਨੇ ਐਡ ਕੀਤਾ ਆ ਜਾਂ ਕਿੱਦਾਂ ਆ, ਤੁਹਾਡੇ ਮੂਹਰੇ ਉਹਨਾਂ ਦੀਆਂ ਪੋਸਟਾਂ ਆਉਂਦੀਆਂ ਨਹੀਂ ਆ, ਪਰ ਇਹ ਚੀਜ਼ ਆ। ਇਹ ਵੀ ਜਿਹੜੀ ਜ਼ਿਕਰਯੋਗ ਗੱਲ ਆ ਹਰਜੋਤ ਸਿੰਘ ਜੀ, ਨਾਲ ਹੀ ਜਿਹੜਾ ਸੁਨੀਲ ਯਾਦਵ ਆ ਉਹ ਰਾਹੁਲ ਕੁਮਾਰ ਦਾ ਇੱਕ ਨਕਲੀ ਪਾਸਪੋਰਟ ਬਣਾ ਕੇ ਅਮਰੀਕਾ ਦੇ ਵਿੱਚ ਦਾਖਲ ਜਿਹੜਾ ਉਹ ਹੋਇਆ ਸੀ। ਸੋ 6700 ਬਲਾਕ ਜਿਹੜਾ ਮਾਊਂਟ ਐਲਬਰਸ ਵੇ ਆ, ਉੱਥੇ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ ਸੀਗਾ ਤੇ ਇਹ ਸਾਰੀਆਂ ਚੀਜ਼ਾਂ ਇਸ ਟਾਈਮ ਸਾਹਮਣੇ ਆ। ਸੁਨੀਲ ਯਾਦਵ ਦੇ ਉੱਤੇ ਜਿੱਦਾਂ ਤੁਸੀਂ ਦੱਸਿਆ ਵੀ ਇੰਟਰਨੈਸ਼ਨਲ ਡਰੱਗ ਟ੍ਰੈਫਿਕਿੰਗ ਦੇ ਆਪਰੇਸ਼ਨ ਦੇ ਉੱਤੇ ਜਿਹੜੇ ਉਹ ਨਾਲ ਦੋਸ਼ ਜਿਹੜੇ ਉਹ ਲੱਗਦੇ ਆ, ਇਹ ਇੰਡੀਆ ਦੇ ਮੀਡੀਆ ਜਿਹੜਾ ਉਹ ਉਸ ਨੂੰ ਰਿਪੋਰਟ ਕਰ ਰਿਹਾ ਆ। ਰਾਜਸਥਾਨ ਪੁਲਿਸ ਦੇ ਦੁਆਰਾ ਇਸ ਦੇ ਉੱਤੇ ਰੈੱਡ ਕਾਰਨਰ ਨੋਟਿਸ ਵੀ ਜਿਹੜਾ ਉਹ ਜਾਰੀ ਕੀਤਾ ਗਿਆ ਸੀਗਾ ਤੇ ਕਹਿੰਦੇ ਵੀ ਕਈ ਉਸ ਦੇ ਸਾਥੀ ਆ ਦੁਬਈ ਦੇ ਵਿੱਚ ਵੀ ਫੜੇ ਗਏ ਹੈਗੇ ਆ। ਪਰ ਇਹ ਉਹੀ ਗੈਂਗਸਟਰਸ ਨੇ ਜਿਹੜਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਵੀ ਨਾਮ ਜਿਹੜਾ ਜਿਨ੍ਹਾਂ ਦਾ ਆਉਂਦਾ ਆ ਤੇ ਉਸ ਤੋਂ ਇਲਾਵਾ ਹੋਰ ਜਿੱਦਾਂ ਇਸ ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਜਾਂਦਾ ਆ ਵੀ ਜਿਹੜੇ ਪ੍ਰੋ ਖਾਲਿਸਤਾਨ ਲੀਡਰਸ ਆ ਉਹਨਾਂ ਨੂੰ ਡਰਾਉਣ ਧਮਕਾਉਣ ਤੋਂ ਲੈ ਕੇ ਉਹਨਾਂ ਨੂੰ ਮਾਰਨ ਵਾਲੇ ਪਾਸੇ ਤੱਕ ਵੀ ਇਸ ਗੈਂਗ ਦਾ ਨਾਮ ਜਿਹੜਾ ਉਹ ਕਿਤੇ ਨਾ ਕਿਤੇ ਜੁੜਦਾ ਹੈਗਾ ਆ। ਸੋ ਇਹ ਜਿਹੜੀ ਸੀਬੀਐਸ ਨੇ ਕਹਿੰਦੇ ਵੀ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਉਹ ਸ਼ੋਅ ਕੀਤਾ ਆ ਵੀ ਉਹਨਾਂ ਨੇ Stockton ਪੁਲਿਸ ਨੂੰ ਵੀ ਇਹ ਜਿਹੜੀ ਪੋਸਟ ਤੇ ਰਿਪੋਰਟ ਜਿਹੜੀ ਉਹ ਦਿਖਾਈ ਹੈਗੀ ਆ ਤੇ ਪੁਲਿਸ ਵੀ ਜਿਹੜੀ ਉਹ ਕਹਿੰਦੀ ਆ ਵੀ ਉਹ ਵੀ ਮੰਨਦੇ ਆ ਵੀ ਇਹ ਗੈਂਗ ਐਕਟੀਵਿਟੀ ਜਿਹੜੀ ਉਹ ਲੋਕਲ ਨਹੀਂ ਸੀ। ਸੋ ਇਸ ਨੂੰ ਇਸ ਐਂਗਲ ਤੋਂ ਵੀ ਉਹ ਹੁਣ ਦੇਖਿਆ ਜਿਹੜਾ ਉਹ ਜਾ ਰਿਹਾ ਆ। ਮਈ 2024 ਦੇ ਵਿੱਚ FBI ਦੇ ਦੁਆਰਾ ਸਿੱਖਾਂ ਦੇ ਲਈ ਖਾਸ ਤੌਰ ਤੇ Punjabi ਦੇ ਵਿੱਚ ਇੱਕ ਪਬਲਿਕ ਸੇਫਟੀ ਵਾਰਨਿੰਗ ਜਿਹੜੀ ਉਹ ਜਾਰੀ ਕੀਤੀ ਗਈ ਸੀ। ਇਸ ਦੇ ਅੰਡਰ ਵੀ ਜੇ ਤੁਹਾਨੂੰ ਕੋਈ ਐਕਸਟੋਰਟ ਕਰ ਰਿਹਾ ਆ, ਤੁਹਾਡੇ ਕੋਲ ਹਵਾਲਗਿਰੀਆਂ ਮੰਗ ਰਿਹਾ ਆ, ਤੁਹਾਨੂੰ ਧਮਕੀਆਂ ਦੇ ਰਹੇ ਆ, ਮਾਰਨ ਦੀ ਧਮਕੀ ਦੇ ਰਹੇ ਆ ਜਾਂ ਕੋਈ ਵੀ ਇਸ ਤਰੀਕੇ ਦੇ ਨਾਲ ਕੋਸ਼ਿਸ਼ ਕਰਦੇ ਆ ਪਿੱਛੇ ਤੁਹਾਡੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਨ ਦੀ ਜਿਹੜੀਆਂ ਆ ਉਹ ਕਹਿੰਦੇ ਆ, ਤਾਂ ਤੁਸੀਂ FBI ਨੂੰ ਉਹਨਾਂ ਦੀ ਟਿਪ ਲਾਈਨ ਦੇ ਉੱਤੇ ਜਾ ਕੇ ਜਿਹੜਾ ਆ ਉਸ ਬੰਦੇ ਬਾਰੇ ਜਿਹੜੀ ਉਹ ਸ਼ਿਕਾਇਤ ਕਰ ਸਕਦੇ ਆ। ਬੈਨੀਪਾਲ ਕਹਿੰਦੇ ਵੀ ਇਸ ਟਾਈਮ ਇਹ ਹੁਣ ਖਤਰੇ ਵਾਲੀ ਗੱਲ ਬਣੀ ਪਈ ਹੈ, ਚਿੰਤਾ ਵਾਲੀ ਗੱਲ ਬਣੀ ਪਈ ਆ ਵੀ ਇਹ ਇਸ ਤਰੀਕੇ ਦੇ ਨਾਲ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਬਹੁਤ ਐਕਟਿਵਲੀ ਜਿਹੜੇ ਉਹ ਵਿਚਰ ਰਹੇ ਨੇ। ਸੋ ਇਹ ਹੁਣ ਦੇਖੋ ਅੱਗੇ ਕੀ ਜਿਹੜਾ ਇਸ ਦੇ ਵਿੱਚ ਬਣਦਾ ਹੈਗਾ ਆ।
ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਜੋ ਰਿਪੋਰਟ ਆ ਉਹ ਸੁਣਾਈਏ ਵੀ ਜੋ CBS ਦੀ ਇੰਗਲਿਸ਼ ਦੇ ਵਿੱਚ ਹੈਗੀ ਆ। ਐਬਰੀਗਾਨਾ ਜਿਹੜਾ ਇੱਕ ਨੇਬਰ ਸੀ ਜਿੱਥੇ ਇਹ ਗੋਲੀ ਚੱਲੀ, ਜਿੱਥੇ ਬੰਦੇ ਨੂੰ ਮਾਰਿਆ ਗਿਆ, ਉਹਨੇ ਇਹ ਕਿਹਾ ਵੀ ਮੈਂ ਉਹ ਬੰਦੇ ਦੀ ਜਦੋਂ ਫੋਟੋ ਦੇਖੀ ਇੰਡੀਆ ਦੇ ਰਿਪੋਰਟਸ ਦੇ ਵਿੱਚ ਤਾਂ ਮੈਂ ਦੇਖਿਆ ਇਹ ਉਹੀ ਮੇਰਾ ਨੈਕਸਟ ਡੋਰ ਨੇਬਰ ਸੀਗਾ। ਸਨਮੇਕਿਨ ਕਾਉਂਟੀ ਦੇ ਕੋਰਨਰ ਆਫਿਸ ਨੇ ਹਜੇ ਆਫੀਸ਼ੀਅਲੀ ਨਹੀਂ ਆਇਡੈਂਟੀਫਾਈ ਕੀਤਾ ਗਿਆ ਕਿਉਂਕਿ ਨਾਮ ਹੋਰ ਸੀ, ਪਾਸਪੋਰਟ ਹੋਰ ਤੇ ਆਇਆ। ਸੋ ਮੇਰੇ ਖਿਆਲ ਨਾਲ ਉਹ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਹੈਗੇ ਆ। ਐਬਰੀਗਾਨਾ ਕਹਿੰਦਾ ਵੀ ਮੈਂ ਇਦਾਂ ਦੀਆਂ ਇਨਸੀਡੈਂਟਸ Stockton 'ਚ ਸੋਚ ਨਹੀਂ ਸਕਦਾ ਸੀ ਵੀ ਕੋਈ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਗੈਂਗ ਆ ਇੱਥੇ ਇੰਨੇ ਜ਼ਿਆਦਾ ਐਕਟਿਵ ਹੋਣ। ਪਿਛਲੇ FBI ਇਹ ਕਹਿ ਰਹੀ ਆ ਵੀ ਇਹ ਸਾਡੇ ਲਈ ਸਰਪ੍ਰਾਈਜ਼ਿੰਗ ਨਹੀਂ ਹੈਗਾ, ਨਾ ਹੀ ਸਿੱਖਾਂ ਦੇ ਲਈ, ਕਿਉਂਕਿ 2024 ਦੇ ਵਿੱਚ FBI ਨੇ ਪਬਲਿਕ ਸੇਫਟੀ ਵਾਰਨਿੰਗ ਜਿਹੜੀ ਐਕਸਟੋਰਸ਼ਨ ਸਕੀਮ ਦੀ ਸੀ, ਜੋ ਬਿਜ਼ਨਸਸ ਨੂੰ ਜਿਹੜੇ ਫਰੌਤੀਆਂ ਮੰਗਦੇ ਸੀ, ਲੋਕਾਂ ਤੋਂ ਮੰਗਦੇ ਸੀ, ਉਹਦੇ ਸੰਬੰਧ ਦੇ ਵਿੱਚ FBI ਨੇ ਐਡਵਰਟਾਈਜ਼ਮੈਂਟ ਲਗਾਈ ਸੀ ਲਗਭਗ ਹਰ ਇੱਕ ਮੀਡੀਆ ਦੇ ਵਿੱਚ। ਉਹ ਤੁਸੀਂ Punjabi Radio USA ਦੇ ਉੱਤੇ ਵੀ ਸੁਣੀ ਸੀ। ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇੱਕ ਵਾਰੀ ਉਹ ਵੀ ਸੁਣਾਉਣ ਦੀ। ਤੁਹਾਨੂੰ ਪਤਾ ਵੀ ਇਹ ਵੀ ਹੋਊਗਾ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਅਨਮੋਲ ਬਿਸ਼ਨੋਈ ਆ, ਉਹ ਅਮਰੀਕਾ ਦੀ ਸਰਕਾਰ ਨੇ ਉਸ ਨੂੰ ਵੀ ਅਰੈਸਟ ਕਰ ਲਿਆ ਸੀਗਾ।
ਆਈਸ ਵਾਲਿਆਂ ਨੇ ਕੀਤਾ ਸੀਗਾ।
ਤੇ ਉਹਨੂੰ ਵੀ ਅਰੈਸਟ ਕੀਤਾ ਸੀ ਤੇ FBI ਵਾਰ-ਵਾਰ ਕਮਿਊਨਿਟੀ ਨੂੰ ਕਹਿ ਰਹੀ ਆ ਵੀ ਤੁਹਾਨੂੰ ਇਦਾਂ ਦੇ ਲੋਕ ਕਿਸੇ ਦੇ ਕੋਲ ਦਿਸਦੇ ਆ, ਥ੍ਰੈਟ ਕਰਦੇ ਆ, ਤੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਆ ਰਿਪੋਰਟ ਕੀਤਾ ਜਾਵੇ। ਸੋ ਬੈਨੀਵਾਲ ਜੋ ਸੈਕਟਰੀ ਹੈਗੇ ਆ, ਉਹਨਾਂ ਨੇ ਇਹ ਕਿਹਾ ਵੀ ਸਾਡੀਆਂ FBI ਦੇ ਨਾਲ ਕਈ ਮਲਟੀਪਲ ਮੀਟਿੰਗਸ ਹੋਈਆਂ ਤੇ ਕਮਿਊਨਿਟੀ ਦੀ ਸੇਫਟੀ ਦੇ ਲਈ, ਸਪੈਸ਼ਲੀ Stockton ਗੁਰੂ ਘਰ ਨੂੰ ਲੈ ਕੇ, ਕਿਉਂਕਿ Stockton ਗੁਰੂ ਘਰ ਦੇ ਜਿਹੜੇ ਮੈਂਬਰਸ ਆ ਸੰਗਤ ਆ, ਉਹ ਪੋਲੀਟੀਕਲੀ ਬੜੀ ਐਕਟਿਵ ਹੈਗੀ ਆ। ਉਸ ਚੀਜ਼ ਦੇ ਉਲਟ ਜਿਹੜਾ ਧੱਕਾ, ਇਨਜਸਟਿਸ ਜੋ ਸਿੱਖਾਂ ਦੇ ਅਗੇਂਸਟ ਭਾਰਤ ਦੇ ਵਿੱਚ ਹੋ ਰਿਹਾ ਹੈਗਾ। ਸੀਬੀਐਸ ਨੇ ਜਦੋਂ ਸਨ ਕਾਉਂਟੀ ਦੇ ਡਿਸਟ੍ਰਿਕਟ ਅਟਾਰਨੀ ਆਫਿਸ ਨੂੰ ਪੁੱਛਿਆ ਤੇ ਉਹਨਾਂ ਨੇ ਇਹ ਕਿਹਾ ਵੀ ਜੋ Punjabi ਗੈਂਗ ਐਕਟੀਵਿਟੀ ਲੋਕਲੀ ਆ, ਉਹ ਇੰਨੀ ਜ਼ਿਆਦਾ ਤਾਂ ਨਹੀਂ ਐਕਟਿਵ, ਪਰ ਐਰਨ ਹੇਟ ਜੋ ਸਪੋਕਸਪਰਸਨ ਆ, ਉਹ ਕਹਿੰਦੇ ਆ ਵੀ ਅਸੀਂ ਜੋ ਅਬਜ਼ਰਵ ਕਰ ਰਹੇ ਹੈਗੇ ਆ, ਅਸੀਂ ਇਸ ਨੂੰ ਪੂਰਾ ਜਿਹੜਾ ਆ ਇਨਵੈਸਟੀਗੇਟ ਕਰਾਂਗੇ ਤੇ ਅਸੀਂ ਲਗਾਤਾਰ ਲਾ ਇਨਫੋਰਸਮੈਂਟ ਏਜੰਸੀਜ਼ ਦੇ ਨਾਲ ਕੰਮ ਕਰ ਰਹੇ ਹਾਂ ਤੇ ਜੋ ਰੀਸੈਂਟਲੀ ਪ੍ਰੋਪੋਜੀਸ਼ਨ 36 ਜਿਹੜਾ ਬਿੱਲ ਪਾਸ ਹੋਇਆ California ਦੇ ਵਿੱਚ, ਉਹਦੇ ਨਾਲ ਜਿਹੜੀ ਗੈਂਗ ਐਕਟੀਵਿਟੀ ਆ, ਉਸ ਨੂੰ ਰੋਕਣ ਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ।
ਜੀ ਬਿਲਕੁਲ, ਤੇ ਹਰਜੋਤ ਸਿੰਘ ਜੀ, ਆਪਾਂ ਉਹ ਜਿਹੜੀ ਰਿਪੋਰਟ ਆ ਆਪਣੇ ਸਰੋਤਿਆਂ ਦਰਸ਼ਕਾਂ ਦੇ ਨਾਲ ਉਸ ਦੀ ਸਾਂਝ ਪਾਉਂਦੇ ਹਾਂ।
An Indian gang known to target Sikhs. That's according to India media reports.
Our reporter Tori Apodaca joining us live now from the Stockton Police Department, getting answers on how the local Sikh community is now responding to that violence. Tori.
Tony, Marley, there's still a lot more to uncover with this one, but for starters, the Stockton Police Department here says that it is aware of those India news reports and it is not ruling anything out at this point. But of course, we know so many Sikhs have called Stockton home since it became the first location where a U.S. Gurdwara was built back in 1912. Now that community, though, saying that they are fearing that the same activity and violence they were trying to escape may be active here.
For me, it's just making sure that my family is safe and my community is safe.
What once was a safe haven for Sikhs in Stockton
and being extra vigilant
has been shattered by the possibility of Punjabi gang activity.
We heard like 10 gunshots.
Stockton PD is investigating, saying there may be more to uncover in the homicide that happened in the early hours of December 23rd in a newly built community on Mount Elbrus Way.
There was always people coming and going, and I did think it was strange because they would have the garage open at all times of the day and night. Cars were coming and going.
Brian Abragana lives next door. Did you know your neighbor?
No, not really.
Multiple India media sites are reporting the victim was an alleged drug smuggler who was targeted by a Punjabi gang linked to violence against pro Khalistan leaders, a group of Sikh separatists seeking a new homeland. In this Facebook post, the Punjabi gang claimed responsibility for the killing.
With the message they claim is for their enemies. I showed the report and post to Stockton police, who tell me they do not believe the gang activity was local, but detectives.
This was our neighbor. <laughs>
Is that your neighbor?
That was crazy.
Abragana recognized the photo of his next door neighbor right away. Have you heard anything about there being any type of gang activity in this community?
No, I haven't seen such before.
It was news, though, to other neighbors who feared to show their faces on camera.
And I was shocked.
In May 2024, the FBI put out this warning of an extortion scheme affecting families and businesses with ties to India.
It is worrisome for those groups to hear that they're active here.
It's why the historian at the Stockton Gurdwara says police and the FBI have had multiple meetings with them about their community's safety.
Especially given that Stockton Gurdwara has always been politically active and vocal against the tyranny happening and the injustice happening in India against Sikhs.
I didn't even know that was a thing, much less in Stockton.
I also asked the San Joaquin County District Attorney if there has been any uptick in Punjabi gang activity here. A spokesperson gave me this statement saying, quote, "Based on what we've observed, there hasn't been a significant increase in Punjab gang activity in San Joaquin County. We continue to work with law enforcement, and now with the passage of Prop 36, we can be even more proactive in addressing gang activity in San Joaquin County." And Stockton police say that their detectives here still have a lot to uncover. We, of course, will keep you updated as we learn more.
ਜੀ, ਸੋ ਤੁਸੀਂ ਇਹ ਜਿਹੜੀ ਰਿਪੋਰਟ ਆ ਤੁਹਾਨੂੰ ਜਿਹੜੀ ਉਹ ਸੁਣਾਈ, ਜਿਹੜੀ CBS news ਦੇ ਉੱਤੇ ਜਿਹੜੀ ਆ ਰੀਸੈਂਟਲੀ ਜਿਹੜੀ ਉਹ ਚੱਲੀ ਹੈਗੀ ਆ, ਤੇ ਨਾਲ ਹੀ ਹਰਜੋਤ ਸਿੰਘ ਜੀ, ਜਿਹੜੀ FBI ਦੀ ਵਾਰਨਿੰਗ ਆ, ਜੇ ਆਪਾਂ ਉਹ ਵੀ ਨਾਲ ਹੀ ਆਪਾਂ ਪਲੇ ਕਰ ਦਿੰਦੇ ਆ।
ਮੈਂ ਹਾਂ ਸੁਖਵੀਰ kaur ਤੇ ਹੁਣ ਸੁਣੋ FBI ਵੱਲੋਂ ਜ਼ਰੂਰੀ ਜਾਣਕਾਰੀ। ਸਾਡੇ ਦੇਸ਼ ਅਮਰੀਕਾ ਵਿੱਚ ਬਾਹਰਲੇ ਦੇਸ਼ਾਂ ਦੀਆਂ ਸਰਕਾਰਾਂ ਵੱਲੋਂ ਅੰਤਰਰਾਸ਼ਟਰੀ ਦਬਾਅ ਪਾਇਆ ਜਾ ਰਿਹਾ ਹੈ। ਇਸ ਨੂੰ ਰੋਕਣ ਲਈ FBI ਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਵਿਦੇਸ਼ੀ ਸਰਕਾਰਾਂ ਜਾਂ ਉਹਨਾਂ ਦੇ ਮੁਲਾਜ਼ਮਾਂ ਜਾਂ ਮੁਖਬਰਾਂ ਵੱਲੋਂ ਅਮਰੀਕਾ ਵਿੱਚ ਵਸਦੇ ਕਿਸੇ ਵੀ ਇਨਸਾਨ ਨਾਲ ਕੀਤੇ ਜਾ ਰਹੇ ਅੰਤਰਰਾਸ਼ਟਰੀ ਦਬਾਅ ਦੀਆਂ ਕੁਝ ਕਿਸਮਾਂ ਇਹ ਨੇ: ਨਿਗਰਾਨੀ ਰੱਖਣੀ, ਪਿੱਛਾ ਕਰਨਾ, ਤੰਗ ਪਰੇਸ਼ਾਨ ਕਰਨਾ, ਅਗਵਾ ਕਰਨ ਦੀ ਕੋਸ਼ਿਸ਼ ਜਾਂ ਉਸ ਤੇ ਸਰੀਰਕ ਹਮਲਾ ਕਰਨਾ ਅਤੇ ਧਮਕੀਆਂ ਤੇ ਡਰਾਵੇ ਰਾਹੀਂ ਜ਼ਬਰਦਸਤੀ ਕਿਸੇ ਭਾਈਚਾਰੇ ਜਾਂ ਵਿਅਕਤੀਆਂ ਬਾਰੇ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰਨੀ, ਕਿਸੇ ਨੂੰ ਉਸ ਦੇ ਮੂਲ ਦੇਸ਼ ਨੂੰ ਮੁੜਨ ਲਈ ਮਜਬੂਰ ਕਰਨਾ ਜਾਂ ਮੂਲ ਦੇਸ਼ ਵਿੱਚ ਵਸਦੇ ਉਸ ਦੇ ਰਿਸ਼ਤੇਦਾਰਾਂ ਨੂੰ ਡਰਾਉਣਾ ਜਾਂ ਹਿਰਾਸਤ ਵਿੱਚ ਲੈਣਾ, ਕਿਸੇ ਦੇ ਕੰਪਿਊਟਰ ਜਾਂ ਫੋਨ ਨੂੰ ਹੈਕ ਕਰਕੇ ਉਸ ਦੀ ਨਿੱਜਤਾ ਤੇ ਹਮਲਾ ਕਰਨਾ ਜਾਂ ਉਸ ਬਾਰੇ ਇੰਟਰਨੈਟ ਤੇ ਕੂੜ ਪ੍ਰਚਾਰ ਕਰਨਾ, ਕਿਸੇ ਦੀਆਂ ਵਿੱਤੀ ਜਾਇਦਾਦਾਂ ਨੂੰ ਜ਼ਬਤ ਕਰਨਾ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਅੰਤਰਰਾਸ਼ਟਰੀ ਦਬਾਅ ਦੇ ਸ਼ਿਕਾਰ ਹੋ ਤਾਂ FBI ਨੂੰ ਹੁਣੇ ਕਾਲ ਕਰੋ 1-800-CALL-FBI ਜਾਂ 1-800-225-5324 ਤੇ ਸੰਪਰਕ ਕਰੋ। ਤੇ ਜੇ ਤੁਹਾਡੇ ਲਈ ਅੰਗਰੇਜ਼ੀ ਵਿੱਚ ਗੱਲ ਕਰਨਾ ਮੁਸ਼ਕਲ ਹੈ ਤਾਂ ਤੁਸੀਂ Punjabi ਵਿੱਚ ਗੱਲ ਕਰਨ ਲਈ ਕਹਿ ਸਕਦੇ ਹੋ ਜਾਂ FBI ਦੀ ਵੈਬਸਾਈਟ tips.fbi.gov ਤੇ ਆਪਣੀ ਸ਼ਿਕਾਇਤ ਦਰਜ ਕਰਾਓ।
ਹੋਰ ਜਾਣਕਾਰੀ ਲਈ ਦੇਖੋ fbi.gov/TNR। ਜੇਕਰ ਤੁਸੀਂ ਤੁਰੰਤ ਸਰੀਰਕ ਖਤਰੇ ਵਿੱਚ ਹੋ ਤਾਂ 911 ਤੇ ਕਾਲ ਕਰੋ। FBI ਵੱਲੋਂ ਤੁਹਾਡੀ ਰਿਪੋਰਟ ਕਦੇ ਵੀ ਕਿਸੇ ਵਿਦੇਸ਼ੀ ਸਰਕਾਰ ਨਾਲ ਸਾਂਝੀ ਨਹੀਂ ਕੀਤੀ ਜਾਵੇਗੀ। FBI ਦਾ ਮਨੋਰਥ ਅਮਰੀਕਾ ਵਿੱਚ ਵਸਦੇ ਲੋਕਾਂ ਦੀ ਰੱਖਿਆ ਕਰਨਾ ਅਤੇ ਯੂਨਾਈਟਿਡ ਸਟੇਟਸ ਦੇ ਸੰਵਿਧਾਨ ਨੂੰ ਕਾਇਮ ਰੱਖਣਾ ਹੈ।